ਕੰਤੀ ਦੇ ਸੁਹੱਪਣ ਦੀਆਂ ਹੁਣ ਪਿੰਡ ਵਿੱਚ ਗੱਲਾਂ ਹੀ ਨਹੀਂ ਹੋਣ ਲੱਗੀਆਂ, ਬਲਕਿ ਧੂਮਾਂ ਪੈ ਗਈਆਂ। ਕੋਈ ਉਸ ਦੀ ਤੁਲਨਾ ਹੀਰ ਨਾਲ ਕਰਦਾ, ਕੋਈ ਸੋਹਣੀ ਨਾਲ ਅਤੇ ਕੋਈ ਫਿਲਮੀ ਕਲਾਕਾਰ ਹੈਲਨ, ਰੇਖਾ ਜਾਂ ਹੇਮਾ ਮਾਲਿਨੀ ਨਾਲ ਕਰਦਾ। ਨੌਜਵਾਨ ਮੁੰਡਿਆਂ ਦੇ ਤਾਂ ਉਸਨੇ ਦਿਲ ਇੱਕ ਤਰ੍ਹਾਂ ਲੂਹ ਕੇ ਰੱਖ ਦਿੱਤੇ। ਹੁਣ ਸੀਤੇ ਦੀ ਦੁਕਾਨ ਅੱਗੋਂ ਦੀ ਗੇੜੇ ਮਾਰਨ ਵਾਲੇ ਮੁੰਡਿਆਂ ਦੀ ਗਿਣਤੀ ਵਧਣ ਲੱਗੀ। ਕਈ ਦੁਕਾਨ ਵਿੱਚ ਵੜ ਕੇ ਅਜਿਹੀ ਵਸਤੂ ਦੀ ਮੰਗ ਕਰਦੇ ਜੋ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਇੱਥੋਂ ਮਿਲਣੀ ਤਾਂ ਹੈ ਨਹੀਂ, ਪਰ ਉਹਨਾਂ ਦੀ ਮਨਸ਼ਾ ਵੀ ਕੁਝ ਖਰੀਦਣ ਦੀ ਤਾਂ ਹੁੰਦੀ ਨਹੀਂ ਸੀ, ਸਗੋਂ ਵਿਹੜੇ 'ਚ ਬੈਠੀ ਕੰਤੀ ਦੇ ਰੂਪ ਦੀ ਇੱਕ ਝਲਕ ਲੈਣ ਦੀ ਹੀ ਹੁੰਦੀ ਸੀ। ਜੋ ਉਹਨਾਂ ਨੂੰ ਮਿਲ ਜਾਂਦੀ ਤੇ ਦੁਕਾਨ 'ਚੋਂ ਇਉਂ ਮੁੜਦੇ ਜਿਵੇਂ ਹਫ਼ਤੇ ਭਰ ਦੀ ਖੁਰਾਕ ਲੈ ਕੇ ਜਾ ਰਹੇ ਹੋਣ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਇੱਕ ਅਜਿਹੇ ਗਰੀਬ ਪਰਿਵਾਰ ਦੀ ਕਹਾਣੀ ਜਿਸ ਦੀ ਧੀ ਲੋੜ ਤੋਂ ਜ਼ਿਆਦਾ ਸੁੰਦਰ ਹੋ ਗਈ ਸੀ ਤੇ ਉਹਨਾਂ ਨੇ ਧੀ ਨੂੰ ਜ਼ਮਾਨੇ ਦੀਆਂ ਮਾੜੀਆਂ ਨਜ਼ਰਾਂ ਤੋਂ ਬਚਾਉਣ ਲਈ ਕੀ ਕੀਤਾ। ਸੀਤੇ ਸੁਨਿਆਰ ਦੀ ਜਾਤੀ ਭਾਵੇਂ ਉੱਚੀ ਮੰਨੀ ਜਾਂਦੀ ਸੀ। ਸੁਨਿਆਰ ਸ਼ਬਦ ਸੁਣਨ ਸਾਰ ਇਉਂ ਲੱਗਦਾ ਹੈ ਕਿ ਉਸਦੇ ਪਰਿਵਾਰ ਦੇ ਬੱਚੇ ਤਾਂ ਸੋਨੇ 'ਚ ਹੀ ਖੇਡਦੇ ਹੋਣਗੇ, ਪਰ ਕਿਸੇ ਜਾਤ ਦਾ ਉਸ ਨਾਲ ਸੰਬੰਧਿਤ ਪਰਿਵਾਰਾਂ ਤੇ ਬਰਾਬਰ ਦਾ ਅਸਰ ਨਹੀਂ ਹੁੰਦਾ। ਸੀਤਾ ਅੱਤ ਦਰਜੇ ਦਾ ਗਰੀਬ ਵਿਅਕਤੀ ਸੀ। ਉਹ ਆਪਣੇ ਪਿੰਡ ਸਰਾਵਾਂ ਵਿਖੇ ਇੱਕ ਛੋਟੀ ਜਿਹੀ ਦੁਕਾਨ ਕਰਦਾ ਸੀ। ਉਸ ਦੀ ਦੁਕਾਨ ਵਿੱਚ ਪੰਜ ਚਾਰ ਪੀਪੇ, ਪੁਰਾਣੀ ਜਿਹੀ ਤੱਕੜੀ, ਪੁਰਾਣੇ ਸੇਰ ਤੋਲ ਵਾਲੇ ਵੱਟੇ ਅਤੇ ਛੋਟਾ ਤੋਲ ਤੋਲਣ ਲਈ ਇੱਟਾਂ ਦੇ ਰੋੜੇ ਘਸਾ ਕੇ ਬਣਾਏ ਤੋਲ ਵੱਟੇ ਤੇ ਇੱਕ ਵਹੀ ਉਧਾਰ ਲਿਖਣ ਵਾਲੀ ਉਸ ਦੀ ਦੁਕਾਨ ਦੀ ਅਸਲ ਜਾਇਦਾਦ ਸੀ। ਪੇਂਡੂ ਘਰਾਂ ਵਿੱਚ ਵਰਤੀਆਂ ਜਾਣ ਵਾਲੀਆਂ ਦਾਲਾਂ, ਘਿਓ, ਤੇਲ, ਗੁੜ ਤੋਂ ਇਲਾਵਾ ਉਹ ਮਾਚਿਸਾਂ ਤੇ ਬੀੜੀਆਂ ਸਿਗਰਟਾਂ ਵੀ ਰੱਖਦਾ ਸੀ, ਜੋ ਸਿੱਖਾਂ ਦੀ ਬਹੁਤਾਤ ਵਾਲਾ ਪਿੰਡ ਹੋਣ ਕਰਕੇ ਉਹ ਲੁਕਾ ਕੇ ਹੀ ਰੱਖਦਾ। ਪਰ ਇਸ ਦੇ ਖਰੀਦਦਾਰ ਪਹੁੰਚਦੇ ਤਾਂ ਉਹ ਅਖਬਾਰ ਦੇ ਬਣੇ ਲਿਫਾਫੇ ਵਿੱਚ ਬੰਦ ਕਰਕੇ ਫੜਾ ਦਿੰਦਾ। ਇਸ ਤੋਂ ਇਲਾਵਾ ਬੱਚਿਆਂ ਦੇ ਖਾਣ ਵਾਲੀਆਂ ਸੰਤਰੇ ਦੀਆਂ ਗੋਲੀਆਂ ਜਾਂ ਚੌਲਾਂ ਦਾ ਮਰੂੰਡਾ ਤੇ ਗੁੜ ਦੀ ਗੱਚਕ ਵੀ ਰੱਖਦਾ, ਜਿਸ ਨੂੰ ਖਰੀਦਣ ਲਈ ਨੇੜੇ ਦੀ ਦਲਿਤ ਵਿਹੜੇ ਦੇ ਬੱਚੇ ਕਪਾਹ ਨਰਮੇ ਦੀਆਂ ਛਟੀਆਂ ਚੋਂ ਫੁੱਟੀਆਂ ਚੁੱਕ ਕੇ ਜਾਂ ਕਣਕ ਦੀ ਵਢਾਈ ਵੇਲੇ ਹੇਠਾਂ ਡਿੱਗੀਆਂ ਬੱਲੀਆਂ ਇਕੱਠੀਆਂ ਕਰਕੇ ਕੁੱਟ ਕੇ ਦਾਣੇ ਕੱਢ ਕੇ ਲਿਆਉਂਦੇ ਤੇ ਮਰੂੰਡਾ ਗੋਲੀਆਂ ਲੈ ਜਾਂਦੇ। ਭਾਵੇਂ ਉਹ ਵੱਡਾ ਦੁਕਾਨਦਾਰ ਤਾਂ ਨਹੀਂ ਸੀ, ਪਰ ਘਰ ਦਾ ਗੁਜ਼ਾਰਾ ਚੰਗਾ ਚਲਾਈ ਜਾਂਦਾ ਸੀ। ਪਰਿਵਾਰ ਦੋ ਡੰਗ ਦੀ ਰੋਟੀ ਵਧੀਆ ਖਾਂਦਾ ਸੀ। ਸੀਤੇ ਦੇ ਦੋ ਪੁੱਤਰੀਆਂ ਸਨ, ਜਿਨ੍ਹਾਂ ਨੂੰ ਉਸਨੇ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਨ ਲਾਇਆ, ਪਰ ਪੰਜਵੀਂ ਤੋਂ ਅੱਗੇ ਉਹਨਾਂ ਨੂੰ ਪੜ੍ਹਾ ਨਾ ਸਕਿਆ। ਸਮਾਂ ਆਪਣੀ ਰਫ਼ਤਾਰ ਤੁਰਿਆ ਜਾ ਰਿਹਾ ਸੀ। ਸੀਤੇ ਦੀਆਂ ਕੁੜੀਆਂ ਜਵਾਨੀ 'ਚ ਪੈਰ ਧਰ ਰਹੀਆਂ ਸਨ। ਸੁਨਿਆਰ ਜਾਤੀ ਨੂੰ ਰੱਬ ਨੇ ਸੁਹੱਪਣ ਵੀ ਬਹੁਤ ਬਖਸ਼ਿਆ ਹੋਇਆ ਹੈ। ਹੁਣ ਉਸ ਦੀ ਵੱਡੀ ਪੁੱਤਰੀ ਕੁਲਵੰਤ ਕੌਰ, ਜਿਸ ਨੂੰ ਘਰ ਵਿੱਚ ਪਿਆਰ ਨਾਲ ਕੰਤੀ ਕਹਿੰਦੇ ਸਨ, ਸੋਲ੍ਹਵੇਂ ਸਾਲ ਵਿੱਚ ਦਾਖਲ ਹੋ ਗਈ ਸੀ। ਗੋਰਾ ਨਿਸ਼ੋਰ ਰੰਗ, ਤਿੱਖੇ ਨੈਣ ਨਕਸ਼, ਮੋਟੀ ਅੱਖ, ਪਤਲੇ ਬੁੱਲ੍ਹ, ਛਾਟਵਾਂ ਸਰੀਰ, ਲੰਮਾ ਕੱਦ, ਉਸ ਨੂੰ ਵੇਖਿਆ ਇਉਂ ਲੱਗਦਾ ਸੀ ਕਿ ਉਸ ਨੂੰ ਤਰਾਸ਼ਣ ਵੇਲੇ ਰੱਬ ਨੇ ਕੋਈ ਕਸਰ ਬਾਕੀ ਛੱਡੀ ਨਹੀਂ।
ਉਹ ਉਸ ਵੇਲੇ ਦੀਆਂ ਫਿਲਮੀ ਕਲਾਕਾਰਾਂ ਤੋਂ ਰੂਪ ਪੱਖੋਂ ਘੱਟ ਨਹੀਂ ਸੀ ਦਿਖਾਈ ਦਿੰਦੀ। ਗਰੀਬੀ ਕਾਰਨ ਸੀਤੇ ਦਾ ਘਰ ਬਹੁਤ ਛੋਟਾ ਸੀ। ਪਿੱਛੇ ਛੋਟੀ ਜਿਹੀ ਸਬਾਤ ਤੇ ਬਰਾਂਡਾ, ਅੱਗੇ ਚਾਰ ਕੁ ਮੰਜਿਆਂ ਦਾ ਵਿਹੜਾ ਤੇ ਉਸ ਤੋਂ ਅੱਗੇ ਉਹ ਬੈਠਕ ਜਿਸ 'ਚ ਉਸਨੇ ਦੁਕਾਨ ਬਣਾ ਰੱਖੀ ਸੀ। ਘਰ ਅੰਦਰ ਜਾਣ ਲਈ ਵੀ ਦੁਕਾਨ ਵਿੱਚ ਦੀ ਹੀ ਲੰਘਣਾ ਪੈਂਦਾ ਸੀ। ਦੁਕਾਨ ਦਾ ਦਰਵਾਜ਼ਾ ਹਰ ਸਮੇਂ ਖੁੱਲ੍ਹਾ ਰਹਿੰਦਾ। ਸੀਤਾ ਗਾਹਕਾਂ ਦੀ ਉਡੀਕ ਕਰਦਾ ਬੈਠਾ ਵੀਹੀ ਵੱਲ ਝਾਕਦਾ ਰਹਿੰਦਾ। ਉਸ ਦੀ ਪਤਨੀ ਘਰ ਦਾ ਕੰਮਕਾਰ ਕਰਦੀ ਅਤੇ ਕੰਤੀ ਆਪਣੀ ਛੋਟੀ ਭੈਣ ਨਾਲ ਵਿਹੜੇ ਵਿੱਚ ਬੈਠੀ ਮਾੜੇ-ਮੋਟੇ ਕੱਢਣ-ਕੱਤਣ ਦੇ ਆਹਰੇ ਲੱਗੀ ਰਹਿੰਦੀ, ਕਿਉਂਕਿ ਪਰਿਵਾਰ ਨੂੰ ਇਹ ਫਿਕਰ ਤਾਂ ਸਤਾ ਹੀ ਰਿਹਾ ਸੀ ਕਿ ਭਾਵੇਂ ਕਿੰਨੀ ਵੀ ਗਰੀਬੀ ਹੋਵੇ, ਦਹੇਜ ਵਿੱਚ ਕੁਝ ਨਾ ਕੁਝ ਲੀੜਾ ਲੱਤਾ ਤਾਂ ਦੇਣਾ ਹੀ ਪੈਣਾ ਹੈ। ਕੰਤੀ ਦੇ ਸੁਹੱਪਣ ਦੀਆਂ ਹੁਣ ਪਿੰਡ ਵਿੱਚ ਗੱਲਾਂ ਹੀ ਨਹੀਂ ਹੋਣ ਲੱਗੀਆਂ, ਬਲਕਿ ਧੁੰਮਾਂ ਪੈ ਗਈਆਂ। ਕੋਈ ਉਸ ਦੀ ਤੁਲਨਾ ਹੀਰ ਨਾਲ ਕਰਦਾ, ਕੋਈ ਸੋਹਣੀ ਨਾਲ ਅਤੇ ਕੋਈ ਫਿਲਮੀ ਕਲਾਕਾਰਾਂ ਹੈਲਨ, ਰੇਖਾ ਜਾਂ ਹੇਮਾ ਮਾਲਿਨੀ ਨਾਲ ਕਰਦਾ। ਨੌਜਵਾਨ ਮੁੰਡਿਆਂ ਦੇ ਤਾਂ ਉਸਨੇ ਦਿਲ ਇੱਕ ਤਰ੍ਹਾਂ ਲੂਹ ਕੇ ਰੱਖ ਦਿੱਤੇ। ਹੁਣ ਸੀਤੇ ਦੀ ਦੁਕਾਨ ਅੱਗੋਂ ਦੀ ਗੇੜੇ ਮਾਰਨ ਵਾਲੇ ਮੁੰਡਿਆਂ ਦੀ ਗਿਣਤੀ ਵਧਣ ਲੱਗੀ। ਕਈ ਦੁਕਾਨ ਵਿੱਚ ਵੜ ਕੇ ਅਜਿਹੀ ਵਸਤੂ ਦੀ ਮੰਗ ਕਰਦੇ ਜੋ ਉਹਨਾਂ ਨੂੰ ਪਤਾ ਹੁੰਦਾ ਕਿ ਇੱਥੋਂ ਮਿਲਣੀ ਤਾਂ ਹੈ ਹੀ ਨਹੀਂ, ਪਰ ਉਹਨਾਂ ਦੀ ਮਨਸ਼ਾ ਵੀ ਕੁਝ ਖਰੀਦਣ ਦੀ ਤਾਂ ਹੁੰਦੀ ਨਹੀਂ ਸੀ, ਸਗੋਂ ਵਿਹੜੇ 'ਚ ਬੈਠੀ ਕੰਤੀ ਦੇ ਰੂਪ ਦੀ ਇੱਕ ਝਲਕ ਲੈਣ ਦੀ ਹੀ ਹੁੰਦੀ ਸੀ, ਜੋ ਉਹਨਾਂ ਨੂੰ ਮਿਲ ਜਾਂਦੀ ਤੇ ਦੁਕਾਨ 'ਚੋਂ ਇਉਂ ਮੁੜਦੇ ਜਿਵੇਂ ਹਫ਼ਤੇ ਭਰ ਦੀ ਖੁਰਾਕ ਲੈ ਕੇ ਜਾ ਰਹੇ ਹੋਣ। ਕੋਈ ਗੱਭਰੂ ਸੰਤਰੇ ਦੀਆਂ ਗੋਲੀਆਂ ਮੰਗਦਾ, ਸੀਤਾ ਡੱਬੇ 'ਚੋਂ ਗੋਲੀਆਂ ਕੱਢ ਕੇ ਗਿਣਦਾ ਤੇ ਗੱਭਰੂ ਚਾਦਰ ਦੀ ਕਢਾਈ ਕਰ ਰਹੀ ਕੰਤੀ ਵੱਲੋਂ ਪਾਏ ਜਾ ਰਹੇ ਤੋਪੇ ਗਿਣਦਾ ਰਹਿੰਦਾ। ਸੀਤਾ ਵੱਧ ਰਹੇ ਗਾਹਕਾਂ ਤੋਂ ਖੁਸ਼ ਹੋ ਰਿਹਾ ਸੀ। ਉਸ ਭੋਲੇ-ਭਾਲੇ ਗਰੀਬ ਦੁਕਾਨਦਾਰ ਨੂੰ ਇਹ ਇਲਮ ਨਹੀਂ ਸੀ ਕਿ ਇਹ ਗਾਹਕ ਤੇਰੀ ਦੁਕਾਨ ਵਿਚਲਾ ਨਹੀਂ, ਘਰ ਅੰਦਰਲਾ ਸੌਦਾ ਖਰੀਦਣ ਦੀ ਆਸ ਨਾਲ ਆਉਂਦੇ ਹਨ। ਜਦੋਂ ਧੀ ਜਵਾਨੀ ਵਿੱਚ ਪੈਰ ਧਰਦੀ ਹੈ ਤਾਂ ਮਾਂ ਨੂੰ ਵਧੇਰੇ ਫਿਕਰ ਹੁੰਦਾ ਹੈ। ਉਹ ਆਪਣੀ ਧੀ ਦੇ ਬੈਠਣ, ਬੋਲਣ, ਚੱਲਣ, ਕੰਮ ਕਰਨ ਦੀ ਸਮਰੱਥਾ ਦੀ ਤਬਦੀਲੀ, ਤੱਕਣੀ, ਕੰਮ ਦੀ ਰੁਚੀ ਵੱਲ ਉਚੇਚਾ ਧਿਆਨ ਰੱਖਦੀ ਹੈ। ਹੁਣ ਕੰਤੀ ਦਾ ਵੀ ਕੰਮਕਾਰ ਵੱਲ ਦਿਲ ਨਹੀਂ ਸੀ ਲੱਗਦਾ। ਮਾਂ ਵੱਲੋਂ ਪੁੱਛਣ ਤੇ ਵੀ ਉਹ ਖਿਝ ਕੇ ਬੋਲਦੀ, ਜਿਸ ਨੇ ਮਾਂ ਦਾ ਫਿਕਰ ਵਧਾ ਦਿੱਤਾ। ਥੋੜ੍ਹਾ ਜਿਹਾ ਧਿਆਨ ਵਧਾਉਣ ਤੇ ਉਸ ਦਾ ਸ਼ੱਕ ਸੱਚ ਹੀ ਨਿਕਲਿਆ ਕਿ ਦੁਕਾਨ ਵਿੱਚ ਸੌਦਾ ਲੈਣ ਆਉਂਦੇ ਗੱਭਰੂ ਕੰਤੀ ਤੇ ਆਪਣਾ ਸਾਰਾ ਅਸਰ ਛੱਡ ਰਹੇ ਸਨ, ਜਿਸ ਦਾ ਕੰਤੀ ਤੇ ਪ੍ਰਭਾਵ ਪੈ ਰਿਹਾ ਸੀ। ਵੇਲੇ ਕੁਵੇਲੇ ਉਸਨੇ ਇਹ ਗੱਲ ਸੀਤੇ ਦੇ ਕੰਨ ਵਿੱਚ ਪਾ ਦਿੱਤੀ ਕਿ ਕੰਤੀ ਹੁਣ ਸੁੱਖ ਨਾਲ ਮੁਟਿਆਰ ਹੋ ਗਈ ਹੈ। ਇਹ ਜਿਨ੍ਹਾਂ ਮੁੰਡਿਆਂ ਨੂੰ ਤੂੰ ਆਪਣੀ ਦੁਕਾਨ ਦੇ ਗਾਹਕ ਸਮਝਦਾ ਹੈ, ਇਹ ਤੇਰੇ ਘਰ ਦੇ ਅੰਦਰ ਦੀ ਝਲਕ ਲਈ ਆਉਂਦੇ ਲੱਗਦੇ ਨੇ। ਇਸ ਪਾਸੇ ਖਿਆਲ ਕਰ। ਹੁਣ ਜਦ ਕੋਈ ਨੌਜਵਾਨ ਮੁੰਡਾ ਸੌਦਾ ਖਰੀਦਣ ਆਉਂਦਾ ਤਾਂ ਸੀਤਾ ਵਸਤਾਂ ਦੀ ਗਿਣਤੀ ਤੇ ਤੋਲਾਈ ਕਰਦਾ ਹੋਇਆ ਟੇਢੀ ਅੱਖ ਨਾਲ ਉਸ ਗਾਹਕ ਨੂੰ ਤਾੜਦਾ। ਕੁਝ ਹੀ ਦਿਨਾਂ 'ਚ ਉਹ ਸਮਝ ਗਿਆ ਕਿ ਕੰਤੀ ਦੀ ਮਾਂ ਦਾ ਸ਼ੱਕ ਠੀਕ ਸੀ।
ਹਰ ਮੁੰਡਾ ਸੌਦੇ ਵੱਲ ਨਹੀਂ, ਅੰਦਰ ਵੱਲ ਹੀ ਨਿਗਾਹ ਟਿਕਾ ਕੇ ਖੜ੍ਹਾ ਰਹਿੰਦਾ ਹੈ। ਸੀਤਾ ਇਸ ਮਾਮਲੇ ਵਿੱਚ ਚੁਕੰਨਾ ਹੋ ਗਿਆ। ਉਸਨੇ ਕੰਤੀ ਦੀ ਮਾਂ ਨੂੰ ਬਿਠਾ ਕੇ ਕਿਹਾ, "ਭਾਗਵਾਨੇ, ਤੇਰਾ ਸ਼ੱਕ ਬਿਲਕੁਲ ਸੱਚ ਹੈ। ਮੁੰਡੇ ਸੌਦਾ ਲੈਣ ਨਹੀਂ ਆਉਂਦੇ, ਮਾੜੀ ਨੀਅਤ ਨਾਲ ਝਾਕਣ ਹੀ ਆਉਂਦੇ ਹਨ।" ਕੰਤੀ ਦੀ ਮਾਂ ਨੇ ਕਿਹਾ, "ਦੇਖ, ਆਪਾਂ ਗਰੀਬ ਆਦਮੀ ਨਾ ਧੀ ਦੀ ਰਾਖੀ ਰੱਖ ਸਕਦੇ ਹਾਂ ਤੇ ਨਾ ਕਿਸੇ ਨਾਲ ਲੜ ਭਿੜ ਸਕਦੇ ਹਾਂ, ਪਰ ਆਪਣੀ ਇੱਜ਼ਤ ਆਪਣੇ ਹੱਥ ਹੈ। ਕਿਉਂ ਨਾ ਆਪਣੇ ਵਰਗੇ ਪਰਿਵਾਰ ਦਾ ਕੋਈ ਮੁੰਡਾ ਭਾਲ ਕੇ ਕੰਤੀ ਦੇ ਹੱਥ ਪੀਲੇ ਕਰ ਦਈਏ। ਇਹ ਆਪਦੇ ਘਰ ਚਲੀ ਜਾਊਗੀ ਤੇ ਆਪਣਾ ਸੰਸਾ ਫਿਕਰ ਦੂਰ ਹੋ ਜਾਊ। ਹੁਣ ਤੂੰ ਇਸ ਪਾਸੇ ਧਿਆਨ ਦੇ।" ਸੀਤਾ ਝੱਟ ਉਸ ਦੀ ਸਲਾਹ ਨਾਲ ਸਹਿਮਤ ਹੋ ਗਿਆ ਤੇ ਉਸਨੇ ਆਪਣੇ ਰਿਸ਼ਤੇਦਾਰਾਂ ਤੇ ਹੋਰ ਨਜ਼ਦੀਕੀਆਂ ਅਤੇ ਸਕੇ ਸੰਬੰਧੀਆਂ ਨੂੰ ਸੁਨੇਹੇ ਭੇਜ ਦਿੱਤੇ ਕਿ ਉਹਨਾਂ ਨੇ ਆਪਣੀ ਪੁੱਤਰੀ ਦਾ ਵਿਆਹ ਕਰਨ ਦਾ ਫੈਸਲਾ ਕਰ ਲਿਆ ਹੈ। ਪਰ ਉਹ ਬਹੁਤਾ ਦਾਜ ਦਹੇਜ ਦੇਣ ਦੇ ਤਾਂ ਸਮਰੱਥ ਨਹੀਂ ਹਨ। ਇਸ ਲਈ ਐਨੀ ਕੁ ਮਦਦ ਕਰੋ ਕਿ ਕੋਈ ਮੁੰਡਾ ਲੱਭੋ ਜੋ ਭਾਵੇਂ ਸਾਡੇ ਵਰਗੇ ਗਰੀਬ ਪਰਿਵਾਰ ਦਾ ਹੀ ਹੋਵੇ, ਪਰੰਤੂ ਕੋਈ ਨਿੱਕੀ ਮੋਟੀ ਨੌਕਰੀ ਜਾਂ ਆਪਣਾ ਕੰਮਕਾਰ ਜ਼ਰੂਰ ਕਰਦਾ ਹੋਵੇ। ਸੀਤੇ ਦੀ ਗਰੀਬੀ, ਹਲੀਮੀ, ਮਿਲਵਰਤਨ ਤੇ ਘਰੇਲੂ ਹਾਲਾਤਾਂ ਕਾਰਨ ਹਰ ਇੱਕ ਉਸ ਨਾਲ ਹਮਦਰਦੀ ਕਰਦਾ ਸੀ। ਕਈ ਪਾਸਿਓਂ ਮੁੰਡਿਆਂ ਦੀ ਦੱਸ ਪਈ। ਕਿਸੇ ਨੇ ਦੋ ਕੁ ਏਕੜ ਜ਼ਮੀਨ ਵਾਲੇ ਮੁੰਡੇ ਦੀ ਦੱਸ ਪਾਈ, ਕਿਸੇ ਨੇ ਦੁਕਾਨਦਾਰ ਦੀ, ਕਿਸੇ ਨੇ ਵਰਕਸ਼ਾਪ 'ਚ ਕੰਮ ਕਰਦੇ ਦੀ। ਪਰ ਸੀਤੇ ਦੇ ਭਣੋਈਏ ਨੇ ਇੱਕ ਅਜਿਹੇ ਲੜਕੇ ਦੀ ਦੱਸ ਪਾਈ ਜੋ ਬਿਜਲੀ ਬੋਰਡ ਦੇ ਦਫ਼ਤਰ ਵਿੱਚ ਚੌਕੀਦਾਰ ਵਜੋਂ ਕੰਮ ਕਰਦਾ ਸੀ। ਇਹ ਸੁਣਦਿਆਂ ਉਸਨੇ ਝੱਟ ਹਾਂ ਵਿੱਚ ਸਿਰ ਹਿਲਾਉਂਦਿਆਂ ਗੱਲ ਤੋਰਨ ਲਈ ਕਿਹਾ। ਜਦ ਲੜਕੇ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਪਹਿਲਾਂ ਕੁੜੀ ਦੇਖਣ ਦੀ ਸ਼ਰਤ ਰੱਖ ਦਿੱਤੀ, ਪਰ ਇਹ ਸ਼ਰਤ ਤਾਂ ਕੁੜੀ ਵਾਲਿਆਂ ਵੱਲੋਂ ਦਿਲ ਖੋਲ੍ਹ ਕੇ ਪ੍ਰਵਾਨ ਕੀਤੀ ਗਈ, ਕਿਉਂਕਿ ਉਹਨਾਂ ਨੂੰ ਯਕੀਨ ਸੀ ਕਿ ਉਹਨਾਂ ਦੇ ਇਸ ਚੰਦ ਦੇ ਟੁਕੜੇ ਨੂੰ ਦੇਖ ਕੇ ਨਾਂਹ ਕੌਣ ਕਰੇਗਾ। ਅਗਲੇ ਦਿਨ ਮਾਂ ਪੁੱਤ ਲੋਕਾਂ ਤੋਂ ਪਰਦੇ ਜਿਹੇ ਨਾਲ ਕੁੜੀ ਨੂੰ ਵੇਖਣ ਆ ਗਏ ਅਤੇ ਰੂਪ ਦੀ ਰਾਣੀ ਨੂੰ ਤੱਕਦਿਆਂ ਮਾਂ ਪੁੱਤ ਦੇ ਹੋਸ਼ ਤਾਂ ਉੱਡ ਹੀ ਗਏ ਤੇ ਉਹਨਾਂ ਦਾ ਦਿਲ ਕਰੇ ਕਿ ਉਹ ਅੱਜ ਹੀ ਆਪਣੇ ਨਾਲ ਲੈ ਜਾਣ। ਕੰਤੀ ਦੇ ਰੂਪ ਨੇ ਵਿਆਹ ਤੇ ਹੋਣ ਵਾਲੇ ਦਾਜ ਦਹੇਜ, ਖਾਣੇ ਬਾਣੇ ਜਾਂ ਹੋਰ ਸਾਰੇ ਖਰਚੇ ਧੋ ਕੇ ਹੀ ਰੱਖ ਦਿੱਤੇ ਤੇ ਉਹਨਾਂ ਬਗੈਰ ਖਰਚਾ ਕੀਤਿਆਂ ਗੁਰਦੁਆਰੇ ਆਨੰਦ ਕਾਰਜ ਕਰਕੇ ਲੜਕੀ ਨੂੰ ਆਪਣੇ ਘਰ ਲਿਜਾਣ ਦਾ ਫੈਸਲਾ ਸੁਣਾ ਦਿੱਤਾ। ਪੰਦਰਾਂ ਦਿਨਾਂ ਦੇ ਫਰਕ ਨਾਲ ਪ੍ਰੋਗਰਾਮ ਉਲੀਕ ਲਿਆ। ਹੁਣ ਨਾ ਕੰਤੀ ਦਾ ਚਾਅ ਚੱਕਿਆ ਜਾਂਦਾ ਸੀ ਅਤੇ ਨਾ ਸੀਤੇ ਤੇ ਉਸਦੀ ਘਰਵਾਲੀ ਦੇ ਧਰਤੀ ਤੇ ਪੈਰ ਲੱਗਦੇ ਸਨ। ਪ੍ਰੋਗਰਾਮ ਤਹਿਤ ਖਾਸ ਰਿਸ਼ਤੇਦਾਰਾਂ ਦੀ ਮੌਜੂਦਗੀ 'ਚ ਕੋਟਕਪੂਰਾ ਵਿਖੇ ਸਥਿਤ ਧਰਮਸ਼ਾਲਾ ਰਾਮਗੜ੍ਹੀਆ ਵਿੱਚ ਆਨੰਦ ਕਾਰਜ ਕਰਕੇ ਮਾਂ-ਬਾਪ ਨੇ ਸਿਰੋਂ ਭਾਰ ਜਿਹਾ ਲਾਹ ਕੇ ਸੌਖਾ ਸਾਹ ਲਿਆ ਤੇ ਪੁਸ਼ਪਿੰਦਰ, ਜਿਸ ਨੂੰ ਰੰਗ ਪੀਲਾ ਜਿਹਾ ਹੋਣ ਕਰਕੇ ਸਾਰੇ ਪਿੰਕਾ ਹੀ ਕਹਿੰਦੇ ਸਨ, ਆਪਣੀ ਜੀਵਨ ਸਾਥਣ ਬਣਾ ਕੇ ਕੰਤੀ ਨੂੰ ਬਠਿੰਡਾ ਵਿਖੇ ਬੋਰਡ ਵੱਲੋਂ ਮਿਲੇ ਸਰਕਾਰੀ ਕੁਆਟਰ ਵਿੱਚ ਲੈ ਆਇਆ।
ਪਿੰਕੇ ਦੇ ਘਰ ਵਿੱਚ ਉਸਦਾ ਅਧਰੰਗ ਦਾ ਮਰੀਜ਼ ਬਾਪ, ਮਾਂ ਅਤੇ ਉਹ ਦੋਵੇਂ ਪਤੀ-ਪਤਨੀ ਸਨ। ਪਿੰਕੇ ਦੀ ਵੀਹ ਹਜ਼ਾਰ ਦੇ ਕਰੀਬ ਤਨਖਾਹ ਸੀ। ਘਰ ਦਾ ਗੁਜ਼ਾਰਾ ਚੰਗਾ ਚੱਲਦਾ ਸੀ। ਕੰਤੀ ਦੇ ਆਉਣ ਨਾਲ ਖੁਸ਼ੀਆਂ 'ਚ ਹੋਰ ਵਾਧਾ ਹੋ ਗਿਆ। ਕੰਤੀ ਨੇ ਘਰ ਦਾ ਸਾਰਾ ਕੰਮਕਾਰ ਸੰਭਾਲ ਲਿਆ। ਰੋਟੀ ਟੁੱਕ, ਸਾਫ਼ ਸਫਾਈ ਤੋਂ ਵਿਹਲੀ ਹੋ ਕੇ ਉਹ ਕੁਆਟਰਾਂ ਦੇ ਬਾਹਰ ਬੈਠੀਆਂ ਆਪਣੀਆਂ ਹਾਣ ਦੀਆਂ ਕੁੜੀਆਂ ਔਰਤਾਂ 'ਚ ਜਾ ਬੈਠਦੀ ਤਾਂ ਜਾਣੋ ਗਲੀ ਨੂੰ ਵੀ ਭਾਗ ਲੱਗ ਜਾਂਦੇ। ਪਿੰਕੇ ਦੀ ਡਿਊਟੀ ਤਾਂ ਭਾਵੇਂ ਦਫ਼ਤਰ ਦੀ ਰਾਤ ਦੀ ਰਾਖੀ ਦੀ ਸੀ, ਪਰ ਉਹ ਸ਼ਰੀਫ ਹੋਣ ਕਰਕੇ ਦਿਨੇ ਵੀ ਦਫ਼ਤਰੀ ਕਰਮਚਾਰੀਆਂ ਦੇ ਕੰਮ ਧੰਦੇ ਕਰਦਾ ਰਹਿੰਦਾ। ਕੋਈ ਕਹਿੰਦਾ ਮੇਰਾ ਸਿਲੰਡਰ ਭਰਾ ਕੇ ਲਿਆ ਦੇ, ਕੋਈ ਕਹਿੰਦਾ ਮੇਰਾ ਟੈਲੀਫੋਨ ਦਾ ਬਿੱਲ ਭਰ ਕੇ ਆਈਂ, ਕੋਈ ਕਹਿੰਦਾ ਅੱਜ ਮੇਰੇ ਬੱਚੇ ਨੂੰ ਸਕੂਲ ਤੋਂ ਲੈ ਕੇ ਘਰ ਛੱਡ ਆਵੀਂ, ਆਦਿ ਆਦਿ। ਉਹ ਡਿਊਟੀ ਵੀ ਕਰਦਾ, ਕਰਮਚਾਰੀਆਂ ਦੇ ਕੰਮ ਵੀ ਕਰਦਾ, ਪਰ ਆਪਣੇ ਘਰ ਵੀ ਪੂਰਾ ਸਮਾਂ ਦਿੰਦਾ, ਜਿਸ ਕਰਕੇ ਉਸਨੂੰ ਹਰ ਪਾਸੇ ਮਾਣ ਸਤਿਕਾਰ ਤੇ ਆਦਰ ਮਿਲਦਾ। ਕੰਤੀ ਅਤੀ ਗਰੀਬੀ ਚੋਂ ਆਈ ਸੀ। ਉਸਨੂੰ ਤਾਂ ਜਾਣੀ ਸਵਰਗ ਹੀ ਮਿਲ ਗਿਆ ਸੀ। ਉਸਦਾ ਰੂਪ ਤਾਂ ਸਗੋਂ ਪਹਿਲਾਂ ਨਾਲੋਂ ਵੀ ਨਿੱਖਰ ਗਿਆ ਸੀ। ਕੁਝ ਸਮੇਂ ਬਾਅਦ ਪਿੰਕੇ ਦੇ ਪਿਤਾ ਦੀ ਬਿਮਾਰੀ ਕਾਰਨ ਮੌਤ ਹੋ ਗਈ ਅਤੇ ਉਸ ਤੋਂ ਕਰੀਬ ਦੋ ਕੁ ਮਹੀਨਿਆਂ ਪਿੱਛੋਂ ਹੀ ਉਸਦੀ ਮਾਤਾ ਵੀ ਅਚਾਨਕ ਹੀ ਅਕਾਲ ਚਲਾਣਾ ਕਰ ਗਈ। ਹੁਣ ਪਿੰਕੇ ਦੇ ਪਰਿਵਾਰ ਦੇ ਕੇਵਲ ਤਿੰਨ ਮੈਂਬਰ ਰਹਿ ਗਏ, ਦੋਵੇਂ ਪਤੀ ਪਤਨੀ ਤੇ ਉਹਨਾਂ ਦੀ ਨੰਨ੍ਹੀ ਜਿਹੀ ਬੱਚੀ ਸੋਫੀਆ। ਉਹ ਸੋਫੀਆ ਨੂੰ ਬਹੁਤ ਲਾਡ ਪਿਆਰ ਕਰਦੇ ਤੇ ਰੱਬ ਦਾ ਸ਼ੁਕਰਾਨਾ ਕਰਦੇ। ਇੱਕ ਦਿਨ ਸ਼ਾਮ ਦੇ ਪੰਜ ਵਜੇ ਤਾਂ ਬਿਜਲੀ ਬੋਰਡ ਦੇ ਕਰਮਚਾਰੀ ਆਪਣੇ ਘਰੋਂ ਘਰੀ ਜਾਣ ਲਈ ਟਿਫਨ ਚੁੱਕ ਕੇ ਤੁਰਨ ਹੀ ਲੱਗੇ ਸਨ ਕਿ ਦਫ਼ਤਰ 'ਚ ਅਚਾਨਕ ਰੌਲਾ ਰੱਪਾ ਸ਼ੁਰੂ ਹੋ ਗਿਆ। ਸਾਰੇ ਮੁਲਾਜ਼ਮਾਂ ਨੂੰ ਰੋਕਣ ਦੇ ਹੁਕਮ ਹੋ ਗਏ। ਹੁਕਮ ਸੁਣਦਿਆਂ ਸਾਰਿਆਂ ਦੀ ਉਤਸੁਕਤਾ ਵੱਧ ਗਈ ਕਿ ਹੁਣ ਕੀ ਆਫਤ ਆ ਗਈ। ਪਤਾ ਲੱਗਾ ਕਿ ਦਫ਼ਤਰ ਦਾ ਕੈਸ਼ ਘਟ ਗਿਆ, ਡੇਢ ਲੱਖ ਰੁਪਏ ਚੋਰੀ ਹੋ ਗਏ ਹਨ। ਕੁਝ ਹੀ ਪਲਾਂ ਵਿੱਚ ਕਰਮਚਾਰੀ, ਇੰਜੀਨੀਅਰ ਤੇ ਪੁਲਿਸ ਅਧਿਕਾਰੀ ਪਹੁੰਚ ਗਏ। ਥਾਣਾ ਇੰਚਾਰਜ ਪੁਲਿਸ ਪਾਰਟੀ ਸਮੇਤ ਪਹੁੰਚ ਗਿਆ। ਸਾਰੇ ਮੁਲਾਜ਼ਮਾਂ ਤੇ ਸਰਸਰੀ ਨਿਗਾਹ ਮਾਰ ਕੇ ਕੁਝ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਬਿਨਾਂ ਕੋਈ ਤੱਥ ਸਬੂਤ ਦੇ ਸ਼ੱਕ 'ਚ ਕਿਸੇ ਵਿਭਾਗੀ ਕਰਮਚਾਰੀ ਦੀ ਤਲਾਸ਼ੀ ਲੈਣੀ ਵੀ ਸੰਭਵ ਨਹੀਂ ਸੀ। ਆਖਰ ਤਫ਼ਤੀਸ਼ ਸ਼ੁਰੂ ਕਰਦਿਆਂ ਕਰਮਚਾਰੀਆਂ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ। ਦਫ਼ਤਰ ਦੇ ਸਾਰੇ ਅਮਲੇ ਫੈਲੇ ਦੀ ਲਿਸਟ ਲੈ ਕੇ ਬੋਰਡ ਦੇ ਅਧਿਕਾਰੀ ਤੇ ਪੁਲਿਸ ਅਫ਼ਸਰ ਜਾਂਚ ਕਰਨ ਲੱਗੇ। ਇਸ ਨੂੰ ਸਮਾਜ ਦੀ ਗਿਰਾਵਟ ਕਹਿ ਲਿਆ ਜਾਵੇ ਜਾਂ ਗਰੀਬੀ ਦਾ ਦੁਖਾਂਤ ਕਿ ਜਾਂਚ ਕਰਨ ਵਾਲੇ ਸ਼ੱਕ ਦੀ ਨਿਗਾਹ ਉੱਪਰ ਤੋਂ ਨਹੀਂ, ਹੇਠਾਂ ਵਾਲੇ ਮੁਲਾਜ਼ਮਾਂ ਤੋਂ ਹੀ ਸ਼ੁਰੂ ਕਰਦੇ ਹਨ। ਸਭ ਤੋਂ ਹੇਠਾਂ ਨਾਂ ਸੀ ਚੌਕੀਦਾਰ ਪੁਸ਼ਪਿੰਦਰ ਉਰਫ ਪਿੰਕੇ ਦਾ। ਨਾਂ ਪੜ੍ਹਦਿਆਂ ਹੀ ਜਾਂਚ ਅਧਿਕਾਰੀਆਂ ਦੀ ਸ਼ੱਕ ਦੀ ਸੂਈ ਪਿੰਕੇ ਤੇ ਜਾ ਟਿਕੀ। ਉਹਨਾਂ ਦਫ਼ਤਰੀ ਅਮਲੇ ਨੂੰ ਪਿੰਕੇ ਦੇ ਦਿਨ ਸਮੇਂ ਦਫ਼ਤਰ 'ਚ ਆਉਣ ਜਾਣ ਬਾਰੇ ਪੁੱਛਿਆ ਤਾਂ ਸਭ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਦੱਸਿਆ ਕਿ ਉਹ ਸਾਰਾ ਦਿਨ ਹੀ ਬੈਂਕ ਵਿੱਚ ਫਿਰਦਾ ਰਿਹਾ।
ਤੇ ਅਕਸਰ ਉਹ ਰੋਜ਼ਾਨਾ ਹੀ ਦਿਨੇ ਦਫ਼ਤਰ ਦੇ ਚੱਕਰ ਲਾਉਂਦਾ ਹੈ ਤੇ ਮੁਲਾਜ਼ਮਾਂ ਦੇ ਕੰਮ ਧੰਦੇ ਕਰਦਾ ਹੈ। ਇਹ ਸੁਣਦੇ ਅਧਿਕਾਰੀਆਂ ਦਾ ਸ਼ੱਕ ਹੋਰ ਵੱਧ ਗਿਆ। ਹੁਣ ਪਿੰਕੇ ਦੀ ਸ਼ਰਾਫਤ ਤੇ ਆਪਣੀ ਡਿਊਟੀ ਤੋਂ ਬਾਹਰ ਕਰਮਚਾਰੀਆਂ ਦੀ ਕੀਤੀ ਜਾਣ ਵਾਲੀ ਸੇਵਾ ਤੇ ਮਿਹਨਤ ਹੀ ਉਸ ਦੀ ਦੁਸ਼ਮਣ ਬਣਦੀ ਜਾ ਰਹੀ ਸੀ। ਜਾਂਚ ਅਧਿਕਾਰੀਆਂ ਨੇ ਹੋਰ ਪਾਸੇ ਵੱਲ ਧਿਆਨ ਕਰਨ ਦੀ ਬਜਾਏ ਪਹਿਲੀ ਨਜ਼ਰੇ ਪਿੰਕੇ ਨੂੰ ਮੁਅੱਤਲ ਕਰਕੇ ਤਫ਼ਤੀਸ਼ ਪੁਲਿਸ ਦੇ ਹੱਥ ਦੇ ਦਿੱਤੀ। ਸ਼ਹਿਰ 'ਚ ਨਿੱਤ ਦੇ ਲੀਡਰਾਂ ਦੇ ਗੇੜਿਆਂ ਤੇ ਯੂਨੀਅਨਾਂ ਦੇ ਧਰਨਿਆਂ, ਮੁਜ਼ਾਹਰਿਆਂ ਕਾਰਨ ਰੁੱਝੀ ਪੁਲਿਸ ਕੋਲ ਕਿੱਥੇ ਸਮਾਂ ਸੀ ਬਰੀਕੀ ਨਾਲ ਤਫ਼ਤੀਸ਼ ਕਰਨ ਦਾ? ਕੌਣ ਲਵੇ ਅਜਿਹੇ ਕੰਮ ਦੀ ਸਿਰਦਰਦੀ, ਜਿੱਥੋਂ ਕੁਝ ਮਿਲਣ ਦੀ ਵੀ ਆਸ ਨਾ ਹੋਵੇ। ਅਕਸਰ ਵਿਭਾਗੀ ਸੁਭਾਅ ਅਨੁਸਾਰ ਕਿ ਜਿਸ ਦੇ ਗਲੇ 'ਚ ਫਿੱਟ ਆਉਂਦਾ, ਫਾਹਾ ਉਸ ਦੇ ਗਲ ਵਿੱਚ ਪਾ ਕੇ ਕੰਮ ਨਿਬੇੜੋ। ਪੁਲਿਸ ਨੇ ਪਿੰਕੇ ਨੂੰ ਗ੍ਰਿਫਤਾਰ ਕਰ ਲਿਆ ਤੇ ਚੋਰੀ ਦਾ ਮੁਕੱਦਮਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰ ਦਿੱਤਾ। ਪਿੰਕੇ ਨੇ ਰੋ-ਰੋ ਕੇ ਬਥੇਰੇ ਹਾੜੇ ਕੱਢੇ ਕਿ ਉਹ ਬੇਕਸੂਰ ਹੈ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਬੋਰਡ ਅਫਸਰਾਂ ਨੇ ਵੀ ਅਤੇ ਪੁਲਿਸ ਅਫਸਰਾਂ ਨੇ ਵੀ ਆਪਣੇ-ਆਪਣੇ ਉੱਚ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਇਸ ਚੋਰੀ ਦੇ ਕੇਸ ਦੇ ਹੱਲ ਹੋਣ ਦੀ ਸੂਚਨਾ ਭੇਜ ਦਿੱਤੀ। ਪਿੰਕਾ ਕਰੀਬ ਇੱਕ ਮਹੀਨਾ ਜੇਲ੍ਹ ਵਿੱਚ ਰਿਹਾ। ਕੰਤੀ ਨੇ ਆਂਢ-ਗੁਆਂਢ ਤੇ ਰਿਸ਼ਤੇਦਾਰਾਂ ਦੇ ਸਹਿਯੋਗ ਨਾਲ ਉਸ ਦੀ ਜ਼ਮਾਨਤ ਕਰਵਾ ਕੇ ਉਸ ਨੂੰ ਘਰ ਲੈ ਆਂਦਾ। ਇਮਾਨਦਾਰ, ਮਿਹਨਤੀ ਤੇ ਸ਼ਰੀਫ ਇਨਸਾਨ ਹੁਣ ਅਫਸਰਾਂ ਦੀ ਨਿਗਾਹ ਵਿੱਚ ਚੋਰ ਬਣ ਚੁੱਕਾ ਸੀ। ਪਰ ਉਸ ਦੇ ਢਿੱਡ ਵਿਚਲਾ ਸੱਚ ਤਾਂ ਪੇਟ ਪਾੜੇ ਤੋਂ ਵੀ ਦਿਖਾਈ ਨਹੀਂ ਸੀ ਦੇਣਾ। ਉਸ ਨੇ ਅਫਸਰਾਂ ਦੇ ਪੈਰ ਫੜ-ਫੜ ਬਥੇਰੀਆਂ ਸਫਾਈਆਂ ਪੇਸ਼ ਕੀਤੀਆਂ, ਪਰ ਉਸ ਨੂੰ ਨਿਆਂ ਦੀ ਥਾਂ ਮਿਲਿਆ ਇੱਕ ਪੱਤਰ, ਜਿਸ ਵਿੱਚ ਲਿਖਿਆ ਹੋਇਆ ਸੀ, ਪੁਸ਼ਪਿੰਦਰ ਸਿੰਘ ਚੌਕੀਦਾਰ ਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਂਦਾ ਹੈ ਅਤੇ ਉਸ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਦਸ ਦਿਨ ਦੇ ਅੰਦਰ-ਅੰਦਰ ਸਰਕਾਰੀ ਕੁਆਟਰ ਖਾਲੀ ਕਰ ਦੇਵੇ। ਦੋਸਤੋ, ਤੁਸੀਂ ਸੁਣੀ ਕਹਾਣੀ ਗਰੀਬੀ ਦਾ ਦੁਖਾਂਤ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।